ਐਸਐਸਐਫ ਸਾਨੂੰ ਰੋਡ ਤੇ ਕੋਈ ਵੀ ਸਟੇਟ ਹਾਈਵੇਜ਼ ਤੇ, ਨੈਸ਼ਨਲ ਹਾਈਵੇ ਤੇ ਕੋਈ ਵੀ ਦੁਰਘਟਨਾ ਹੁੰਦੀ ਹੈ, ਜਦੋਂ ਸਾਨੂੰ ਇੱਕ ਸੌ ਬਾਰਾਂ ਤੇ ਕਾਲ ਕੀਤੀ ਜਾਂਦੀ ਹੈ ਤਾਂ ਅਸੀਂ ਉਸ ਜਗ੍ਹਾ ਤੇ ਪਹੁੰਚਦੇ ਹਾਂ, ਜਲਦੀ ਤੋਂ ਜਲਦੀ ਪਹੁੰਚਦੇ ਤੇ ਉਹਨਾਂ ਦੀ ਜਿੱਥੋਂ ਤੱਕ ਵੀ ਹੈਲਪ ਹੋ ਸਕੇ ਅਸੀਂ ਕਰਦੇ ਹਾਂ।
ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕਰਨ ਵਾਲਾ ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੈ। ਸੜਕ ਹਾਦਸਿਆਂ ਦੌਰਾਨ ਕੀਮਤੀ ਜਾਨਾਂ ਬਚਾਉਣ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਵੱਲੋਂ ਜਨਵਰੀ ਦੋ ਹਜ਼ਾਰ ਚੌਵੀ 'ਚ ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕੀਤੀ ਗਈ ਸੀ। ਸੜਕ ਸੁਰੱਖਿਆ ਫੋਰਸ ਮਸੀਹਾ ਬਣ ਕੇ ਲੋਕਾਂ ਦੀਆਂ ਜਾਨਾਂ ਬਚਾਉਣ ਦੀ ਨੇਕ ਸੇਵਾ ਕਰ ਰਹੀ ਹੈ, ਜਿਸ ਦੇ ਚੱਲਦਿਆਂ ਸੂਬੇ 'ਚ ਸੜਕ ਹਾਦਸਿਆਂ 'ਚ ਹੋਣ ਵਾਲੀਆਂ ਮੌਤਾਂ ਦੀ ਗਿਣਤੀ ਅੜਤਾਲੀ ਪੁਆਇੰਟ ਇੱਕ ਪਰਸੈਂਟ ਘਟੀ ਹੈ। ਹੁਣ ਤੱਕ ਹੋਏ ਸੜਕੀ ਹਾਦਸਿਆਂ ਦੇ ਸਤਾਰਾਂ ਹਜ਼ਾਰ ਤਿੰਨ ਸੌ ਤੇਰਾਂ ਜ਼ਖਮੀਆਂ ਨੂੰ ਸੜਕ ਸੁਰੱਖਿਆ ਫੋਰਸ ਵੱਲੋਂ ਮੁੱਢਲੀ ਸਹਾਇਤਾ ਪ੍ਰਦਾਨ ਕੀਤੀ ਗਈ ਅਤੇ ਸੜਕੀ ਹਾਦਸਿਆਂ ਦੇ ਸ਼ਿਕਾਰ ਹੋਏ ਬਾਈ ਹਜ਼ਾਰ ਦੋ ਸੌ ਚੁਹੱਤਰ ਜ਼ਖਮੀਆਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ।
ਸੜਕਾਂ ਤੇ ਐਸਐਸਐਫ ਖੜੀ ਹੈ, ਹਰ ਤੀਹ ਕਿਲੋਮੀਟਰ ਦੇ ਰੇਡੀਅਸ 'ਚ ਇੱਕ ਗੱਡੀ ਹੈ ਉਹਨਾਂ ਕੋਲੇ। ਅੜਤਾਲੀ ਪਰਸੈਂਟ ਮੌਤਾਂ ਘਟ ਗਈਆਂ ਜੀ ਸੜਕਾਂ ਤੇ, ਜਿਹੜੀਆਂ ਔਨ ਔਨ the spot ਹੋ ਜਾਂਦੀਆਂ ਸੀ। ਇਹ ਮੈਂ ਨਹੀਂ ਕਹਿ ਰਿਹਾ, ਇਹ ਰਾਜ ਸਭਾ ਦੇ ਵਿੱਚ ਇੱਕ ਸਵਾਲ ਦੇ ਜਵਾਬ 'ਚ ਨਿਤਿਨ ਗਡਕਰੀ, ਜੋ ਕਿ ਟਰਾਂਸਪੋਰਟ ਮਿਨਿਸਟਰ ਹੈ ਭਾਰਤ ਦੇ, ਉਹਨਾਂ ਨੇ ਦੱਸਿਆ ਕਿ ਜੇ ਸਿੱਖਣਾ ਪੰਜਾਬ ਤੋਂ ਸਿੱਖੋ। ਛੇ ਮਿੰਟ ਵੀਹ ਸਕਿੰਟ ਦੇ ਵਿੱਚ ਵਿੱਚ ਉਹਨਾਂ ਦੀ ਐਵਰੇਜ ਟਾਈਮ ਹੈ, ਆ ਜਾਂਦੇ ਨੇ ਉਹ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainik savera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਦੱਸਦੇ ਕਿ ਅੱਜ ਜਿਹੜੀ ਆ ਅਰੁਣਾਚਲ ਜਿਹੜੀ ਆ ਪ੍ਰਦੇਸ਼ ਦੀ ਧਰਤੀ ਹਿੱਲੀ ਆ। ਇੱਕ ਵਾਰ ਫੇਰ ਜਿਹੜੀ ਆ ਅਰੁਣਾਚਲ ਪ੍ਰਦੇਸ਼ ਦੇ ਵਿੱਚ ਭੂਚਾਲ ਦੇ ਝਟਕੇ ਜਿਹੜੇ ਆ ਮਹਿਸੂਸ ਕੀਤੇ ਗਏ ਨੇ। ਇਹ ਭੂਚਾਲ ਦੇ ਝਟਕੇ ਤੜਕਸਾਰ ਸਵੇਰੇ ਉਸ ਵੇਲੇ ਝਟਕੇ ਮਹਿਸੂਸ ਹੋਏ ਨੇ ਜਿਸ ਵੇਲੇ ਲੋਕ ਸਾਰੇ ਕਾਇਨਾਤ ਜਿਹੜੀ ਸੁੱਤੀ ਹੋਈ ਸੀਗੇ। ਤਾਂ ਜਦੋਂ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਸੀ ਤਾਂ ਲੋਕ ਡਰ ਦੇ ਮਾਹੌਲ ਦੇ ਵਿੱਚ ਘਰ ਚੋਂ ਬਾਹਰ ਨਿਕਲੇ, ਆਪਣੀ ਜਾਨ ਬਚਾਉਣ ਲਈ ਲੋਕ ਇੱਧਰ ਉੱਧਰ ਜਿਹੜੇ ਆ ਭੱਜਦੇ ਵੀ ਨਜ਼ਰ ਆਏ। ਤਾਂ ਫਿਲਹਾਲ ਇਸ ਭੂਚਾਲ ਦੇ ਨਾਲ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਮਾਲੀ ਨੁਕਸਾਨ ਕਿਤੇ ਨਾ ਕਿਤੇ ਥੋੜ੍ਹਾ ਬਹੁਤਾ ਜਿਹੜਾ ਹੁੰਦਾ ਨਜ਼ਰ ਆ ਰਿਹਾ ਹੈ, ਕਿਉਂਕਿ ਲਗਾਤਾਰ ਜਿਸ ਤਰੀਕੇ ਦੇ ਨਾਲ ਹਰ ਰੋਜ਼ ਕੋਈ ਨਾ ਕੋਈ ਦੇਸ਼ ਦੇ ਵਿੱਚ ਭੂਚਾਲ ਦੇ ਝਟਕੇ ਜਿਹੜੇ ਅਕਸਰ ਹੀ ਮਹਿਸੂਸ ਕੀਤੇ ਜਾ ਰਹੇ ਨੇ। ਤਾਂ arunachal pradesh ਦੇ ਉੱਤਰੀ ਸਿਆਂਗ ਜ਼ਿਲ੍ਹੇ ਦੇ ਵਿੱਚ ਮੰਗਲਵਾਰ ਸਵੇਰੇ ਯਾਨੀ ਕਿ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਨੈਸ਼ਨਲ ਸੈਂਟਰ ਫਾਰ ਸਿਸਮੋਲੋਜੀ ਯਾਨੀ ਕਿ ਐਨਸੀਐਮ ਅਨੁਸਾਰ ਭੂਚਾਲ ਦੀ ਤੀਬਰਤਾ ਜਿਹੜੀ ਹੈ ਤਿੰਨ ਪੁਆਇੰਟ ਛੇ ਮਾਪੀ ਗਈ ਹੈ। ਭੂਚਾਲ ਸਵੇਰੇ ਤੜਕਸਾਰ ਆਇਆ ਸੀਗਾ, ਜਿਸ ਦੇ ਨਾਲ ਸਥਾਨਕ ਲੋਕ ਕਾਫੀ ਦਹਿਸ਼ਤ ਫੈਲ ਗਿਆ ਸੀਗਾ। ਤਾਂ ਲੋਕ ਆਪਣੀ ਜਾਨ ਬਚਾਉਣ ਦੇ ਲਈ ਘਰ ਤੋਂ ਬਾਹਰ ਨਿਕਲੇ, ਸੁਰੱਖਿਅਤ ਜਗ੍ਹਾ ਤੇ ਚਲੇ ਗਏ ਨੇ। ਪਰ ਫਿਲਹਾਲ ਕੋਈ ਵੀ ਜਾਨੀ ਤੇ ਮਾਲੀ ਨੁਕਸਾਨ ਦੀ ਕੋਈ ਖਬਰ ਨਹੀਂ ਸਾਹਮਣੇ ਆਈ। ਪਰ ਐਨਸੀਐਸ ਰਿਪੋਰਟ ਦੇ ਅਨੁਸਾਰ ਭੂਚਾਲ ਧਰਤੀ ਦੀ ਸਤ੍ਹਾ ਤੋਂ ਯਾਨੀ ਕਿ ਦਸ ਕਿਲੋਮੀਟਰ ਦੀ ਡੂੰਘਾਈ ਤੇ ਆਇਆ। ਅਜਿਹੇ ਖੋਖਲੇ ਭੂਚਾਲਾਂ ਨੂੰ ਵਧੇਰੇ ਖਤਰਨਾਕ ਮੰਨਿਆ ਜਾਂਦਾ ਹੈ, ਕਿਉਂਕਿ ਭੂਚਾਲ ਜ਼ਮੀਨੀ ਜ਼ਮੀਨ ਦੀ ਸਤ੍ਹਾ ਤੇ ਬਹੁਤ ਤੇਜ਼ ਜਿਹੜੇ ਆ ਨਾਲ ਪਹੁੰਚਦੇ ਹਨ। ਤਾਂ ਐਨ ਸੀ ਐਸ ਦੇ ਮਾਹਿਰ ਦੱਸਦੇ ਹਨ ਕਿ ਜਦੋਂ ਭੂਚਾਲ ਘੱਟ ਡੂੰਘਾਈ ਤੇ ਆਉਂਦਾ ਹੈ ਤਾਂ ਇਸ ਦੀ ਊਰਜਾ ਸਵੇਰ ਵਧੇਰੇ ਸਿੱਧੀ ਅਤੇ ਤੇਜ਼ੀ ਨਾਲ ਸਤ੍ਹਾ ਤੇ ਪਹੁੰਚਦੀ ਹੈ, ਤਾਂ ਇਸ ਦੇ ਨਾਲ ਜ਼ਮੀਨ ਹਿੱਲਣ ਦੀ ਜਿਹੜੀ ਹੈ ਤੀਬਰਤਾ ਵੱਧ ਜਾਂਦੀ ਹੈ। ਤਾਂ ਵਧੇਰੇ ਤੀਬਰਤਾ ਹਿੱਲਣ ਦਾ ਮਤਲਬ ਘਰਾਂ, ਇਮਾਰਤਾਂ, ਪੁਲਾਂ ਅਤੇ ਸੜਕਾਂ ਨੂੰ ਵਧੇਰਾ ਨੁਕਸਾਨ ਪਹੁੰਚਣਾ। ਫਿਲਹਾਲ ਖੁਸ਼ਕਿਸਮਤੀ ਹੈ ਕਿ ਇਸ ਭੂਚਾਲ ਦੇ ਨਾਲ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਪਰ ਮਾਲੀ ਨੁਕਸਾਨ ਥੋੜ੍ਹਾ ਬਹੁਤਾ ਹੋਇਆ। ਤਾਂ ਇਸ ਦੀ ਤੀਬਰਤਾ ਜਿਹੜੀ ਹੈ ਤਿੰਨ ਪੁਆਇੰਟ ਛੇ ਮਾਪੀ ਗਈ ਹੈ। ਤਾਂ ਇਸ ਤੋਂ ਪਹਿਲਾਂ ਗੱਲ ਕੀਤੀ ਜਾਵੇ ਤਾਂ ਅਫਗਾਨਿਸਤਾਨ ਹੋਣ, ਪਾਕਿਸਤਾਨ ਹੋਣ, ਕਈ ਦੇਸ਼ ਜਿਹੜੇ ਆ ਤਾਂ ਉੱਥੇ ਕਈ ਵਾਰ ਜਿਹੜੇ ਭੂਚਾਲ ਦੇ ਵੀ ਝਟਕੇ ਮਹਿਸੂਸ ਕੀਤੇ ਗਏ ਸੀਗੇ। ਤੇ ਹੁਣ ਅਰੁਣਾਚਲ ਦੇ ਵਿੱਚ ਜਿਹੜੀ ਹੈ ਇੱਕ ਵਾਰ ਫਿਰ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਸੀਗੇ। ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਸੀਗਾ, ਤਾਂ ਲੋਕ ਤੜਕਸਾਰ ਸਵੇਰੇ ਘਰ ਚੋਂ ਬਾਹਰ ਨਿਕਲ ਕੇ ਕਿਸੇ ਸੁਰੱਖਿਅਤ ਜਗ੍ਹਾ ਤੇ ਚਲੇ ਗਏ, ਤਾਂ ਜੋ ਕਿਸੇ ਵੇਲੇ ਵੀ ਕੱਚੇ ਮਕਾਨ ਹੁੰਦੇ ਨੇ ਉਹ ਢਹਿ ਢੇਰੀ ਹੋ ਜਾਂਦੇ ਨੇ। ਫਿਲਹਾਲ ਖੁਸ਼ਕਿਸਮਤੀ ਹੈ ਕਿ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainik savera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਦੱਸਦੇ ਕਿ ਅੱਜ ਜਿਹੜੀ ਆ ਅਰੁਣਾਚਲ ਜਿਹੜੀ ਆ ਪ੍ਰਦੇਸ਼ ਦੀ ਧਰਤੀ ਹਿੱਲੀ ਹੈ। ਇੱਕ ਵਾਰ ਫੇਰ ਜਿਹੜੀ ਆ arunachal pradesh ਦੇ ਵਿੱਚ ਭੂਚਾਲ ਦੇ ਝਟਕੇ ਜਿਹੜੇ ਆ ਮਹਿਸੂਸ ਕੀਤੇ ਗਏ ਨੇ। ਇਹ ਭੂਚਾਲ ਦੇ ਝਟਕੇ ਤੜਕਸਾਰ ਸਵੇਰੇ ਉਸ ਵੇਲੇ ਝਟਕੇ ਮਹਿਸੂਸ ਹੋਏ ਨੇ ਜਿਸ ਵੇਲੇ ਲੋਕ ਸਾਰੇ ਕਾਇਨਾਤ ਜਿਹੜੀ ਸੁੱਤੀ ਹੋਈ ਸੀਗੇ। ਤਾਂ ਜਦੋਂ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਸੀ ਤਾਂ ਲੋਕ ਡਰ ਦੇ ਮਾਹੌਲ ਦੇ ਵਿੱਚ ਘਰ ਚੋਂ ਬਾਹਰ ਨਿਕਲੇ, ਆਪਣੀ ਜਾਨ ਬਚਾਉਣ ਲਈ ਲੋਕ ਇੱਧਰ ਉੱਧਰ ਜਿਹੜੇ ਆ ਭੱਜਦੇ ਵੀ ਨਜ਼ਰ ਆਏ। ਤਾਂ ਫਿਲਹਾਲ ਇਸ ਭੂਚਾਲ ਦੇ ਨਾਲ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਮਾਲੀ ਨੁਕਸਾਨ ਕਿਤੇ ਨਾ ਕਿਤੇ ਥੋੜ੍ਹਾ ਬਹੁਤਾ ਜਿਹੜਾ ਹੁੰਦਾ ਨਜ਼ਰ ਆ ਰਿਹਾ ਹੈ, ਕਿਉਂਕਿ ਲਗਾਤਾਰ ਜਿਸ ਤਰੀਕੇ ਦੇ ਨਾਲ ਹਰ ਰੋਜ਼ ਕੋਈ ਨਾ ਕੋਈ ਦੇਸ਼ ਦੇ ਵਿੱਚ ਭੂਚਾਲ ਦੇ ਝਟਕੇ ਜਿਹੜੇ ਅਕਸਰ ਹੀ ਮਹਿਸੂਸ ਕੀਤੇ ਜਾ ਰਹੇ ਨੇ। ਤਾਂ arunachal pradesh ਦੇ ਉੱਤਰੀ ਸਿਆਂਗ ਜ਼ਿਲ੍ਹੇ ਦੇ ਵਿੱਚ ਮੰਗਲਵਾਰ ਸਵੇਰੇ ਯਾਨੀ ਕਿ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਨੈਸ਼ਨਲ ਸੈਂਟਰ ਫਾਰ ਸਿਸਮੋਲੋਜੀ ਯਾਨੀ ਕਿ ਐਨ ਸੀ ਐਮ ਅਨੁਸਾਰ ਭੂਚਾਲ ਦੀ ਤੀਬਰਤਾ ਜਿਹੜੀ ਹੈ ਤਿੰਨ ਪੁਆਇੰਟ ਛੇ ਮਾਪੀ ਗਈ ਹੈ। ਭੂਚਾਲ ਸਵੇਰੇ ਤੜਕਸਾਰ ਆਇਆ ਸੀਗਾ, ਜਿਸ ਦੇ ਨਾਲ ਸਥਾਨਕ ਲੋਕ ਕਾਫੀ ਦਹਿਸ਼ਤ ਫੈਲ ਗਿਆ ਸੀਗਾ। ਤਾਂ ਲੋਕ ਆਪਣੀ ਜਾਨ ਬਚਾਉਣ ਦੇ ਲਈ ਘਰ ਤੋਂ ਬਾਹਰ ਨਿਕਲੇ, ਸੁਰੱਖਿਅਤ ਜਗ੍ਹਾ ਤੇ ਚਲੇ ਗਏ ਨੇ, ਪਰ ਫਿਲਹਾਲ ਕੋਈ ਵੀ ਜਾਨੀ ਤੇ ਮਾਲੀ ਨੁਕਸਾਨ ਦੀ ਕੋਈ ਖਬਰ ਨਹੀਂ ਸਾਹਮਣੇ ਆਈ। ਪਰ ਐਨ ਸੀ ਐਸ ਰਿਪੋਰਟ ਦੇ ਅਨੁਸਾਰ ਭੂਚਾਲ ਧਰਤੀ ਦੀ ਸਤ੍ਹਾ ਤੋਂ ਯਾਨੀ ਕਿ ਦਸ ਕਿਲੋਮੀਟਰ ਦੀ ਡੂੰਘਾਈ ਤੇ ਆਇਆ। ਅਜਿਹੇ ਖੋਖਲੇ ਭੂਚਾਲਾਂ ਨੂੰ ਵਧੇਰੇ ਖਤਰਨਾਕ ਮੰਨਿਆ ਜਾਂਦਾ ਹੈ, ਕਿਉਂਕਿ ਭੂਚਾਲ ਜ਼ਮੀਨੀ ਜ਼ਮੀਨ ਦੀ ਸਤ੍ਹਾ ਤੇ ਬਹੁਤ ਤੇਜ਼ ਜਿਹੜੇ ਆ ਨਾਲ ਪਹੁੰਚਦੇ ਹਨ। ਤਾਂ ਐਨ ਸੀ ਐਸ ਦੇ ਮਾਹਿਰ ਦੱਸਦੇ ਹਨ ਕਿ ਜਦੋਂ ਭੂਚਾਲ ਘੱਟ ਡੂੰਘਾਈ ਤੇ ਆਉਂਦਾ ਹੈ ਤਾਂ ਇਸ ਦੀ ਊਰਜਾ ਸਵੇਰ ਵਧੇਰੇ ਸਿੱਧੀ ਅਤੇ ਤੇਜ਼ੀ ਨਾਲ ਸਤ੍ਹਾ ਤੇ ਪਹੁੰਚਦੀ ਹੈ, ਤਾਂ ਇਸ ਦੇ ਨਾਲ ਜ਼ਮੀਨ ਹਿੱਲਣ ਦੀ ਜਿਹੜੀ ਹੈ ਤੀਬਰਤਾ ਵੱਧ ਜਾਂਦੀ ਹੈ। ਤਾਂ ਵਧੇਰੇ ਤੀਬਰਤਾ ਹਿੱਲਣ ਦਾ ਮਤਲਬ ਘਰਾਂ, ਇਮਾਰਤਾਂ, ਪੁਲਾਂ ਅਤੇ ਸੜਕਾਂ ਨੂੰ ਵਧੇਰਾ ਨੁਕਸਾਨ ਪਹੁੰਚਣਾ। ਫਿਲਹਾਲ ਖੁਸ਼ਕਿਸਮਤੀ ਹੈ ਕਿ ਇਸ ਭੂਚਾਲ ਦੇ ਨਾਲ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਪਰ ਮਾਲੀ ਨੁਕਸਾਨ ਥੋੜ੍ਹਾ ਬਹੁਤਾ ਹੋਇਆ। ਤਾਂ ਇਸ ਦੀ ਤੀਬਰਤਾ ਜਿਹੜੀ ਹੈ ਤਿੰਨ ਪੁਆਇੰਟ ਛੇ ਮਾਪੀ ਗਈ ਹੈ। ਤਾਂ ਇਸ ਤੋਂ ਪਹਿਲਾਂ ਗੱਲ ਕੀਤੀ ਜਾਵੇ ਤਾਂ ਅਫਗਾਨਿਸਤਾਨ ਹੋਣ, ਪਾਕਿਸਤਾਨ ਹੋਣ, ਕਈ ਦੇਸ਼ ਜਿਹੜੇ ਆ ਤਾਂ ਉੱਥੇ ਕਈ ਵਾਰ ਜਿਹੜੇ ਭੂਚਾਲ ਦੇ ਵੀ ਝਟਕੇ ਮਹਿਸੂਸ ਕੀਤੇ ਗਏ ਸੀਗੇ ਤੇ ਹੁਣ ਅਰੁਣਾਚਲ ਦੇ ਵਿੱਚ ਜਿਹੜੀ ਹੈ ਇੱਕ ਵਾਰ ਫਿਰ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਸੀਗੇ। ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਸੀਗਾ, ਤਾਂ ਲੋਕ ਤੜਕਸਾਰ ਸਵੇਰੇ ਘਰ ਚੋਂ ਬਾਹਰ ਨਿਕਲ ਕੇ ਕਿਸੇ ਸੁਰੱਖਿਅਤ ਜਗ੍ਹਾ ਤੇ ਚਲੇ ਗਏ, ਤਾਂ ਜੋ ਕਿਸੇ ਵੇਲੇ ਵੀ ਕੱਚੇ ਮਕਾਨ ਹੁੰਦੇ ਨੇ ਉਹ ਢਹਿ ਢੇਰੀ ਹੋ ਜਾਂਦੇ ਨੇ। ਫਿਲਹਾਲ ਖੁਸ਼ਕਿਸਮਤੀ ਹੈ ਕਿ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainik savera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਦੱਸਦੇ ਕਿ ਅੱਜ ਜਿਹੜੀ ਆ ਅਰੁਣਾਚਲ ਜਿਹੜੀ ਆ ਪ੍ਰਦੇਸ਼ ਦੀ ਧਰਤੀ ਹਿੱਲੀ ਆ, ਇੱਕ ਵਾਰ ਫੇਰ ਜਿਹੜੀ ਆ ਅਰੁਣਾਚਲ ਪ੍ਰਦੇਸ਼ ਦੇ ਵਿੱਚ ਭੂਚਾਲ ਦੇ ਝਟਕੇ ਜਿਹੜੇ ਆ ਮਹਿਸੂਸ ਕੀਤੇ ਗਏ ਨੇ। ਇਹ ਭੂਚਾਲ ਦੇ ਝਟਕੇ ਤੜਕਸਾਰ ਸਵੇਰੇ ਉਸ ਵੇਲੇ ਝਟਕੇ ਮਹਿਸੂਸ ਹੋਏ ਨੇ ਜਿਸ ਵੇਲੇ ਲੋਕ ਸਾਰੇ ਕਾਇਨਾਤ ਜਿਹੜੀ ਸੁੱਤੀ ਹੋਈ ਸੀਗੇ। ਤਾਂ ਜਦੋਂ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਸੀ ਤਾਂ ਲੋਕ ਡਰ ਦੇ ਮਾਹੌਲ ਦੇ ਵਿੱਚ ਘਰ ਚੋਂ ਬਾਹਰ ਨਿਕਲੇ, ਆਪਣੀ ਜਾਨ ਬਚਾਉਣ ਲਈ ਲੋਕ ਇੱਧਰ ਉੱਧਰ ਜਿਹੜੇ ਆ ਭੱਜਦੇ ਵੀ ਨਜ਼ਰ ਆਏ। ਤਾਂ ਫਿਲਹਾਲ ਇਸ ਭੂਚਾਲ ਦੇ ਨਾਲ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਮਾਲੀ ਨੁਕਸਾਨ ਕਿਤੇ ਨਾ ਕਿਤੇ ਥੋੜ੍ਹਾ ਬਹੁਤਾ ਜਿਹੜਾ ਹੁੰਦਾ ਨਜ਼ਰ ਆ ਰਿਹਾ ਹੈ, ਕਿਉਂਕਿ ਲਗਾਤਾਰ ਜਿਸ ਤਰੀਕੇ ਦੇ ਨਾਲ ਹਰ ਰੋਜ਼ ਕੋਈ ਨਾ ਕੋਈ ਦੇਸ਼ ਦੇ ਵਿੱਚ ਭੂਚਾਲ ਦੇ ਝਟਕੇ ਜਿਹੜੇ ਅਕਸਰ ਹੀ ਮਹਿਸੂਸ ਕੀਤੇ ਜਾ ਰਹੇ ਨੇ। ਤਾਂ arunachal pradesh ਦੇ ਉੱਤਰੀ ਸਿਆਂਗ ਜ਼ਿਲ੍ਹੇ ਦੇ ਵਿੱਚ ਮੰਗਲਵਾਰ ਸਵੇਰੇ ਯਾਨੀ ਕਿ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਨੈਸ਼ਨਲ ਸੈਂਟਰ ਫਾਰ ਸਿਸਮੋਲੋਜੀ ਯਾਨੀ ਕਿ ਐਨ ਸੀ ਐਮ ਅਨੁਸਾਰ ਭੂਚਾਲ ਦੀ ਤੀਬਰਤਾ ਜਿਹੜੀ ਹੈ ਤਿੰਨ ਪੁਆਇੰਟ ਛੇ ਮਾਪੀ ਗਈ ਹੈ। ਭੂਚਾਲ ਸਵੇਰੇ ਤੜਕਸਾਰ ਆਇਆ ਸੀਗਾ, ਜਿਸ ਦੇ ਨਾਲ ਸਥਾਨਕ ਲੋਕ ਕਾਫੀ ਦਹਿਸ਼ਤ ਫੈਲ ਗਿਆ ਸੀਗਾ। ਤਾਂ ਲੋਕ ਆਪਣੀ ਜਾਨ ਬਚਾਉਣ ਦੇ ਲਈ ਘਰ ਤੋਂ ਬਾਹਰ ਨਿਕਲੇ, ਸੁਰੱਖਿਅਤ ਜਗ੍ਹਾ ਤੇ ਚਲੇ ਗਏ ਨੇ, ਪਰ ਫਿਲਹਾਲ ਕੋਈ ਵੀ ਜਾਨੀ ਤੇ ਮਾਲੀ ਨੁਕਸਾਨ ਦੀ ਕੋਈ ਖਬਰ ਨਹੀਂ ਸਾਹਮਣੇ ਆਈ। ਪਰ ਐਨ ਸੀ ਐਸ ਰਿਪੋਰਟ ਦੇ ਅਨੁਸਾਰ ਭੂਚਾਲ ਧਰਤੀ ਦੀ ਸਤ੍ਹਾ ਤੋਂ ਯਾਨੀ ਕਿ ਦਸ ਕਿਲੋਮੀਟਰ ਦੀ ਡੂੰਘਾਈ ਤੇ ਆਇਆ। ਅਜਿਹੇ ਖੋਖਲੇ ਭੂਚਾਲਾਂ ਨੂੰ ਵਧੇਰੇ ਖਤਰਨਾਕ ਮੰਨਿਆ ਜਾਂਦਾ ਹੈ, ਕਿਉਂਕਿ ਭੂਚਾਲ ਜ਼ਮੀਨੀ ਜ਼ਮੀਨ ਦੀ ਸਤ੍ਹਾ ਤੇ ਬਹੁਤ ਤੇਜ਼ ਜਿਹੜੇ ਆ ਨਾਲ ਪਹੁੰਚਦੇ ਹਨ। ਤਾਂ ਐਨ ਸੀ ਐਸ ਦੇ ਮਾਹਿਰ ਦੱਸਦੇ ਹਨ ਕਿ ਜਦੋਂ ਭੂਚਾਲ ਘੱਟ ਡੂੰਘਾਈ ਤੇ ਆਉਂਦਾ ਹੈ ਤਾਂ ਇਸ ਦੀ ਊਰਜਾ ਸਵੇਰ ਵਧੇਰੇ ਸਿੱਧੀ ਅਤੇ ਤੇਜ਼ੀ ਨਾਲ ਸਤ੍ਹਾ ਤੇ ਪਹੁੰਚਦੀ ਹੈ, ਤਾਂ ਇਸ ਦੇ ਨਾਲ ਜ਼ਮੀਨ ਹਿੱਲਣ ਦੀ ਜਿਹੜੀ ਹੈ ਤੀਬਰਤਾ ਵੱਧ ਜਾਂਦੀ ਹੈ। ਤਾਂ ਵਧੇਰੇ ਤੀਬਰਤਾ ਹਿੱਲਣ ਦਾ ਮਤਲਬ ਘਰਾਂ, ਇਮਾਰਤਾਂ, ਪੁਲਾਂ ਅਤੇ ਸੜਕਾਂ ਨੂੰ ਵਧੇਰਾ ਨੁਕਸਾਨ ਪਹੁੰਚਣਾ। ਫਿਲਹਾਲ ਖੁਸ਼ਕਿਸਮਤੀ ਹੈ ਕਿ ਇਸ ਭੂਚਾਲ ਦੇ ਨਾਲ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਪਰ ਮਾਲੀ ਨੁਕਸਾਨ ਥੋੜ੍ਹਾ ਬਹੁਤਾ ਹੋਇਆ। ਤਾਂ ਇਸ ਦੀ ਤੀਬਰਤਾ ਜਿਹੜੀ ਹੈ ਤਿੰਨ ਪੁਆਇੰਟ ਛੇ ਮਾਪੀ ਗਈ ਹੈ। ਤਾਂ ਇਸ ਤੋਂ ਪਹਿਲਾਂ ਗੱਲ ਕੀਤੀ ਜਾਵੇ ਤਾਂ ਅਫਗਾਨਿਸਤਾਨ ਹੋਣ, ਪਾਕਿਸਤਾਨ ਹੋਣ, ਕਈ ਦੇਸ਼ ਜਿਹੜੇ ਆ ਉੱਥੇ ਕਈ ਵਾਰ ਜਿਹੜੇ ਭੂਚਾਲ ਦੇ ਵੀ ਝਟਕੇ ਮਹਿਸੂਸ ਕੀਤੇ ਗਏ ਸੀਗੇ ਤੇ ਹੁਣ ਅਰੁਣਾਚਲ ਦੇ ਵਿੱਚ ਜਿਹੜੀ ਹੈ ਇੱਕ ਵਾਰ ਫਿਰ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਸੀਗੇ। ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਸੀਗਾ ਤਾਂ ਲੋਕ ਤੜਕਸਾਰ ਸਵੇਰੇ ਘਰ ਚੋਂ ਬਾਹਰ ਨਿਕਲ ਕੇ ਕਿਸੇ ਸੁਰੱਖਿਅਤ ਜਗ੍ਹਾ ਤੇ ਚਲੇ ਗਏ, ਤਾਂ ਜੋ ਕਿਸੇ ਵੇਲੇ ਵੀ ਕੱਚੇ ਮਕਾਨ ਹੁੰਦੇ ਨੇ ਉਹ ਢਹਿ ਢੇਰੀ ਹੋ ਜਾਂਦੇ ਨੇ। ਫਿਲਹਾਲ ਖੁਸ਼ਕਿਸਮਤੀ ਹੈ ਕਿ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ।